ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਚੈਨਲ 'ਤੇ ਸਵਾਗਤ ਹੈ ਜੀ। ਆਪਾਂ ਤੁਹਾਡੇ ਲਈ ਗੱਲ ਲੈ ਕੇ ਆਏ ਇਹਦੇ ਵਿੱਚ ਵੀ ਕਈ ਲੋਕਾਂ ਦਾ ਵਿਚਾਰ ਹੋ ਰਿਹਾ ਵੀ ਮੈਂ ਸੋ ਜੇ ਆਪਾਂ ਵੱਡੀ ਕੰਟਰੀ 'ਚ ਨਹੀਂ ਜਾ ਸਕਦੇ, ਜਿਵੇਂ ਕੈਨੇਡਾ, America, ਸਪੇਨ, ਇਸ ਤਰ੍ਹਾਂ ਦੀ ਕੰਟਰੀ 'ਚ ਨਹੀਂ ਜਾ ਸਕਦੇ, ਆਪਾਂ ਇਹ ਸੋਚ ਰਹੇ ਵੀ ਦੁਬਈ 'ਚ ਵਗ ਜਾਂਦੇ ਹਾਂ ਜਾਂ ਸਿੰਗਾਪੁਰ 'ਚ ਵਗ ਜਾਂਦੇ ਹਾਂ, ਜਾਂ ਆਪਾਂ ਸੋਚ ਲੈਂਦੇ ਹਾਂ ਵੀ ਆਪਾਂ ਜਿਹੜਾ ਆਪਣਾ ਦੇਸ਼ ਮਲੇਸ਼ੀਆ ਹੋਇਆ, ਮਲੇਸ਼ੀਆ ਬੰਦਾ ਹਰੇਕ ਬੰਦਾ ਜਾ ਸਕਦਾ ਉੱਥੇ, ਕਿਉਂਕਿ ਲੱਖ ਡੇਢ ਲੱਖ ਰੁਪਈਆ ਬੰਦੇ ਦਾ ਲੱਗ ਜਾਂਦਾ। ਬਾਕੀ ਜਿਹੜਾ ਆਪਣਾ ਬਾਕੀ ਸਮੇਂ ਦਾ ਟਿਕਟ ਟੁਕਟ ਦਾ ਫਰਕ ਹੁੰਦਾ। ਵੀ ਕਈ ਲੋਕ ਵਿਚਾਰ ਰੱਖਦੇ ਨੇ ਵੀ ਆਪਾਂ ਉੱਥੇ ਜਾ ਕੇ ਸੈੱਟ ਹੋ ਜਾਂਗੇ, ਵੀ ਉਰੇ ਤਾਂ ਆਪਣਾ ਕੁਝ ਨਹੀਂ ਬਣਦਾ। ਦੇਖੋ ਯਾਰ, ਮੇਰੇ ਬਹੁਤ ਯਾਰ ਦੋਸਤ ਜਾ ਕੇ ਆਏ ਨੇ, ਦੋ ਦੋ ਸਾਲ ਲਾ ਕੇ ਆਏ ਨੇ, ਸਾਲ ਸਾਲ ਲਾ ਕੇ ਆਏ ਨੇ, ਕਈ ਰਹਿ ਰਹੇ ਵੀ ਨੇ ਵੀ ਉੱਥੇ ਕੰਟਰੀ 'ਚ, ਮਲੇਸ਼ੀਆ 'ਚ ਰਹਿ ਰਹੇ ਮੇਰੇ ਦੋਸਤ ਕਈ। ਉਹ ਕਹਿੰਦੇ ਠੀਕ ਆ ਯਾਰ, ਵਧੀਆ ਦਿਹਾੜੀ ਬਣਦੀ ਆ, ਵਧੀਆ ਹੁੰਦਾ। ਪਰ ਯਾਰ ਇੱਕ ਗੱਲ ਸੌ ਸੌ ਦੋਸਤ ਮੇਰੇ ਕਹਿੰਦੇ ਨੇ ਵੀ ਅਸੀਂ ਤਾਂ ਉਰੇ ਆ ਗਏ, ਸਾਨੂੰ ਪਿੱਛੇ ਮੁੜਨਾ ਬਹੁਤ ਜ਼ਿਆਦਾ ਔਖਾ ਹੋ ਰਿਹਾ, ਵੀ ਔਖਾ ਹੋ ਜਾਂਦਾ ਜੇ ਬੰਦਾ ਕੇਰਾਂ ਵਗ ਜੇ ਨਾ ਉੱਥੇ ਕੰਮ ਲੱਗ ਜੇ, ਆਪਾਂ ਟੁੱਟਣਾ ਦੇ ਉਹ ਤੋਂ ਕੰਮ ਤੋਂ ਹਟਣਾ ਬਹੁਤ ਔਖਾ ਹੋ ਜਾਂਦਾ। ਪਰ ਉਹ ਲੋਕ ਐਂ ਕਹਿੰਦੇ ਨੇ ਯਾਰ ਦੋਸਤ ਮੇਰੇ ਵੀ ਜੇ ਆਪਾਂ ਉਰੇ ਕੋਈ ਕੰਮ ਵਧੀਆ ਲੱਭ ਲਈਏ, ਵੀ ਜਿਵੇਂ ਕੋਈ ਮੇਰੇ ਦਿਮਾਗ 'ਚ ਗੱਲ ਇੱਕ ਆ ਰਹੀ ਆ, ਜਿਵੇਂ ਦੁੱਧ ਡੈਅਰੀ ਦਾ ਹੋਇਆ, ਦੁੱਧ ਡੈਅਰੀ ਵਿੱਚ ਪਨੀਰ, ਤੁਸੀਂ ਆਪਦਾ ਦੁਕਾਨ ਕਰ ਲਓ ਕਿਤੇ ਵਧੀਆ ਹੋ ਸਕੇ ਸ਼ੋਪ ਹੋ ਲਓ ਆਪਦੀ, ਦੁੱਧ ਦਾ ਪਨੀਰ, ਦਹੀਂ, ਲੱਸੀ, ਖੱਟੀ ਲੱਸੀ, ਇਸ ਤਰ੍ਹਾਂ ਦੀ ਵਰਾਇਟੀ ਰੱਖ ਲਓ, ਜਾਂ ਕੋਈ ਦੁਕਾਨ ਹੋਰ ਕਰ ਲਓ ਜਿਵੇਂ ਕੱਪੜੇ ਦੀ ਹੋਈ, ਜਾਂ ਕੋਈ ਰੈਸਟੋਰੈਂਟ, ਜੇ ਕਿਸੇ ਬੰਦੇ 'ਚ ਵਧੀਆ ਦੋ ਪੈਸੇ ਪੱਲੇ ਹੈਗੇ ਨੇ, ਉਹ ਰੈਸਟੋਰੈਂਟ ਖੋਲ੍ਹ ਸਕਦਾ, ਅਤੇ ਜਾਂ ਕੋਈ ਹੋਰ ਵਗੈਰਾ ਕੰਮ ਕਰ ਲਿਆ ਉਹਦਾ ਕੋਈ ਛੋਟਾ ਮੋਟਾ। ਵੀ ਕੇਰਾਂ ਤੁਸੀਂ ਯਾਰ ਵੀਹ ਪੱਚੀ ਲੱਖ ਲਾਉਂਦੇ ਹੋ, ਜੇ ਕੇਰਾਂ ਉਹਦੇ ਦਸ ਲੱਖ ਰੁਪਈਏ ਲਾ ਕੇ ਦੇਖੋ, ਉਹ ਤੁਹਾਡੀ ਯਾਰ ਲਾਈਫ ਬਹੁਤ ਗੁੱਡ ਹੋਊਗੀ। ਕਿਉਂ ਬਾਹਰ ਯਾਰ ਜਾਣਾ, ਉੱਥੇ ਕੰਮ ਕਰਨਾ, ਤੁਹਾਨੂੰ ਪਤਾ ਹੀ ਹੈ ਨਾ ਔਖਾ ਬਹੁਤ ਜ਼ਿਆਦਾ। ਕੋਈ ਐਂ ਤਾਂ ਹੁੰਦਾ ਨਹੀਂ ਹੈ ਵੀ ਆਪਾਂ ਵੀ ਕੇਰਾਂ ਉਸ ਬਣਾਇਆ ਵੀ ਪੈਸੇ ਬਣੀ ਜਾਂਦੇ ਨੇ। ਬਹੁਤ ਰੋਜ਼ ਦਿਹਾੜੀ ਲਾਉਣੀਆਂ ਬਹੁਤ ਔਖੀਆਂ ਨੇ ਯਾਰ। ਤੁਸੀਂ ਯਾਰ ਉਹਦਾ ਮਾਲਕ ਹੁੰਦਾ, ਮਾਲਕ ਨੂੰ ਤਾਂ ਪੈਸੇ ਜ਼ਿਆਦਾ, ਨਾ ਤਾਂ ਵਧੀਆ ਪੈਸੇ ਬਣਦੇ ਨੇ, ਜਿਹੜਾ ਉਰੇ ਦਾ ਮਾਲਕ ਹੁੰਦਾ, ਨਾਲੇ ਤਾਂ ਉਹਨੂੰ ਵਧੀਆ ਪੈਸੇ ਬਣਦੇ ਨੇ ਅਤੇ ਵਧੀਆ ਇੱਜ਼ਤ ਹੁੰਦੀ ਆ ਉਹਦੀ। ਉੱਥੇ ਆ ਕੇ ਯਾਰ ਪੈਰੀਂ ਤੁਸੀਂ ਦਿਹਾੜੀਆਂ ਕਰੋ, ਜੇ ਤੁਹਾਡਾ ਕੰਮ ਨਹੀਂ ਚੱਲਦਾ, ਜੇ ਤੁਹਾਡਾ ਕੰਮ ਨਹੀਂ ਚੱਲਦਾ ਫਿਰ ਆਪਾਂ ਮੰਨ ਸਕਦੇ ਹਾਂ ਵੀ ਯਾਰ ਆਪਾਂ ਨੂੰ ਬਾਹਰ ਦਾ ਰੁੱਖ ਜਿਹੜਾ ਉੱਧਰ ਕਰਨਾ ਚਾਹੀਦਾ, ਕਿਉਂਕਿ ਫਿਰ ਬੰਦਾ ਕਹਿ ਦਿੰਦਾ ਯਾਰ ਉਰੇ ਤਾਂ ਕੁਛ ਬਣਦਾ ਤਾਂ ਹੈ ਨਹੀਂ ਗਾ ਵੀ ਆਪਾਂ ਬਾਹਰ ਬ ਸੋਚਦਾ ਜਾਣ ਵਾਸਤੇ, ਫਿਰ ਆਪਾਂ ਗੱਲ ਮੰਨ ਸਕਦੇ ਹਾਂ। ਪਰ ਕੇਰਾਂ ਬੰਦੇ ਨੇ ਜਿਹੜਾ ਟਰਾਈ ਆਪਣੇ ਦੇਸ਼ 'ਚ ਕੇਰਾਂ ਟਰਾਈ ਕਰਨੀ ਚਾਹੀਦੀ ਆ ਵੀ ਯਾਰ ਕੰਮ ਸਿੱਖੋ, ਦੋ ਮਹੀਨੇ ਲਾਓ ਵੀ ਤੁਹਾਨੂੰ ਕੰਮ ਸਮਝ ਆ ਗਿਆ, ਤੁਸੀਂ ਆਪਦਾ ਖੋਲ੍ਹੋ ਯਾਰ। ਹੁਣ ਯਾਰ ਲੋਕਾਂ ਨੇ ਬਥੇਰੇ ਡੇਅਰੀ ਫਾਰਮ ਖੋਲ੍ਹ ਕੇ ਨੇ, ਮੈਸਾਂ ਰੱਖ ਕੇ, ਜਿਵੇਂ ਦਸ ਮੈਸਾਂ ਰੱਖੀਆਂ, ਆਪਦਾ ਦੁੱਧ ਆਪ ਹੀ ਵੇਚ ਕੇ ਆਉਂਦੇ ਨੇ, ਆਪਦੀ ਦੁਕਾਨ ਕਰਕੇ ਆ, ਆਪਦੀ ਪਨੀਰ ਹੁੰਦਾ, ਆਪਦੀ ਸਿਸਟਮ ਹੁੰਦਾ ਸਾਰਾ। ਦੇਖੋ ਯਾਰ, ਉਹਦੇ ਲਈ ਵਧੀਆ ਪੈਸੇ ਬਣਦੇ ਨੇ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਡਾਰੀ ਡੇਅਰੀ ਫਾਰਮ ਖੋਲ੍ਹੋ ਵੀ ਕੋਈ ਹੋਰ ਕੰਮ ਹੀ ਨਹੀਂ ਗਾ ਦੁਨੀਆ 'ਤੇ, ਕੰਮ ਬਹੁਤ ਜ਼ਿਆਦਾ ਨੇ। ਮੈਂ ਮਤਲਬ ਬੰਦੇ ਦੀ ਸੋਚ ਸ਼ਕਤੀ ਚਾਹੀਦੀ ਹੈ ਵੀ ਆਪਾਂ ਕਿਹੜੇ ਕਿਹੜੇ ਜਿਹੜੇ ਕੰਮ ਨੇ ਉਹ ਕਰ ਸਕਦੇ ਹਾਂ, ਕਿਉਂਕਿ ਆਪਾਂ ਨੂੰ ਬੰਦੇ ਦੀ ਉਹ ਹੁੰਦਾ ਨਾ ਦਿਮਾਗ ਹੁੰਦਾ ਵੀ ਸੋਚਣ ਦਾ। ਕਿਸੇ ਬੰਦੇ ਦਾ ਦਿਮਾਗ ਹੁੰਦਾ ਵੀ ਆਪਾਂ ਆਹ ਕੰਮ ਕਰ ਲਈਏ, ਕਿਸੇ ਬੰਦੇ ਦਾ ਕੰਮ ਹੁੰਦਾ ਵੀ। ਇਸ ਵੀਡੀਓ 'ਚ ਆਪਾਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਵੀ ਆਪਾਂ ਕੋਈ ਵੀ ਕੰਮ ਕਰਨਾ ਹੋਵੇ, ਪਹਿਲਾਂ ਆਪਾਂ ਟਰਾਈ ਕਰੀਏ, ਫਿਰ ਆਪਾਂ ਬਾਹਰਲੇ ਮੁਲਕਾਂ ਦਾ ਰੁੱਖ ਕਰ ਸਕਦੇ ਹਾਂ ਵੀ ਆਪਾਂ ਨੇ ਯਾਰ ਆਪਣਾ ਕੰਮ ਚੱਲਿਆ ਨਹੀਂ ਗਾ। ਇੱਕ ਆਪਾਂ ਕਹਿ ਸਕਦੇ ਹਾਂ ਵੀ ਆਪਣਾ ਕੰਮ ਚੱਲਿਆ ਨਹੀਂ ਗਾ, ਫਿਰ ਆਪਾਂ ਕਹਿ ਸਕਦੇ ਹਾਂ ਵੀ ਹਾਂ ਮੇਰਾ ਕੰਮ ਚੱਲਿਆ ਨਹੀਂ ਹੈਗਾ, ਤਾਂ ਕਰਕੇ ਜਿਹੜਾ ਮੈਂ ਕੰਮ ਬਾਹਰ ਨੂੰ ਜਾ ਰਿਹਾ, ਵੀ America ਨੂੰ ਜਾ ਰਿਹਾ, ਮੈਂ ਮੈਂ ਕੈਨੇਡਾ ਨਹੀਂ ਜਾ ਰਿਹਾ, ਤਾਂ ਤੁਹਾਡੀ ਮੈਂ ਗੱਲ ਮੰਨਦੇ ਹਾਂ। ਅਸੀਂ ਪਹਿਲੀ ਯਾਰ ਅਸੀਂ ਢੇਰੀ ਢਾਹ ਗੱਲ ਤਾਂ ਫਿਰ ਪੈਂਦੀ ਨਹੀਂ। ਆਪਣਾ ਵੀਡੀਓ ਦਾ ਮਕਸਦ ਬਸ ਇੰਨਾ ਕੁ ਆ ਵੀ ਤੁਸੀਂ ਪਹਿਲੀ ਯਾਰ ਢੇਰੀ ਨਾ ਢਾਹ ਦਿਓ ਵੀ ਆਪਾਂ ਸੋਚੀਏ ਵੀ ਉਹਦਾ ਕੁਛ ਬਣਦਾ ਨਹੀਂ, ਐਂ ਨਹੀਂ ਹੁੰਦਾ। ਪਹਿਲਾਂ ਆਪਾਂ ਟਰਾਈ ਨਾ ਕਰੀਏ ਵੀ ਫਿਰ ਆਪਾਂ ਕਹੀਏ ਯਾਰ ਕੁਛ ਨਹੀਂ ਬਣਦਾ ਉਰੇ, ਸੋਚੀ ਚੱਲੀਏ ਕੁਛ ਨਹੀਂ ਬਣਦਾ ਉਰੇ। ਪਹਿਲਾਂ ਕੋਸ਼ਿਸ਼ ਕਰੋ ਯਾਰ, ਕੋਸ਼ਿਸ਼ ਕਰਨਾ ਸਭ ਕੁਛ ਹੁੰਦਾ। ਜੇ ਆਪਾਂ ਹਿੰਮਤ ਕਰਾਂਗੇ ਤਾਂ ਹੀ ਆਪਾਂ ਜਿਹੜਾ ਕੋਈ ਵੀ ਕੰਮ ਕਰ ਸਕਦੇ ਹਾਂ, ਕਿਉਂਕਿ ਬੰਦਾ ਹੀ ਕੰਮ ਕਰਦਾ, ਕੋਈ ਰੋਬੋਟ ਤਾਂ ਪਹਿਲਾਂ ਕੰਮ ਕਰਦਾ ਨਹੀਂ। ਜੇ ਰੋਬੋਟ ਬਣਿਆ ਤਾਂ ਕਿਹਨੇ ਬਣਾਇਆ? ਉਹ ਬੰਦੇ ਨੇ। ਕਿਹਨੇ ਚਲਾਇਆ? ਬੰਦੇ ਨੇ। ਚਾਰਜ ਕੌਣ ਦਿੰਦਾ ਉਹਨੂੰ? ਬੰਦੇ ਨੂੰ। ਸਮਾਰਦਾ ਕੌਣ ਆ? ਬੰਦਾ। ਪਰਮਾਤਮਾ ਹੀ ਦੇਣ ਆ। ਮਨੇ ਵੀ ਆਪਾਂ ਕੋਈ ਵੀ ਜਿਹੜਾ ਕੰਮ ਆ, ਬੰਦੇ ਦਾ ਔਖਾ ਕੰਮ ਕੋਈ ਨਹੀਂ ਹੈਗਾ, ਕਿਉਂਕਿ ਬੰਦੇ ਦੀ ਸਾਰੇ ਕੰਮ ਬਣਾਏ ਹੋਏ ਨੇ, ਪਰਮਾਤਮਾ ਦੀ ਸਾਰਾ ਬਖਸ਼ਿਆ ਹੋਇਆ ਹੁੰਦਾ। ਅਤੇ ਆਪਾਂ ਸੋਚੀ ਜਾਂਦੇ ਯਾਰ ਆਪਣਾ ਕੰਮ ਚੱਲਣਾ ਨਹੀਂ। ਤੁਸੀਂ ਆਲੇ ਦੁਆਲੇ ਦੇਖ ਲਓ ਯਾਰ, ਇਹ ਲੋਕਾਂ ਦੇ ਵੀ ਕੰਮ ਚੱਲ ਰਹੇ ਨੇ, ਵਧੀਆ ਉਹ ਹੋ ਰਹੇ ਨੇ, ਵਧੀਆ ਇਹਨਾਂ ਦੇ ਜਿਹੜੇ ਬਿਜ਼ਨਸ ਚੱਲ ਰਹੇ ਨੇ। ਤੁਸੀਂ ਆਲੇ ਦੁਆਲੇ ਕੇਰਾਂ ਨਿਗਾਹ ਤਾਂ ਮਾਰੋ। ਕੁਝ ਲੋਕ ਕਹਿ ਦਿੰਦੇ ਨੇ ਯਾਰ ਇਹ ਤਾਂ ਪਹਿਲਾਂ ਦੇ ਨੇ, ਪੁਰਾਣੇ ਨੇ, ਤਾਂ ਇਹ ਤਾਂ ਆਏ ਨੇ। ਮੈਂ ਗੱਲ ਤੁਹਾਡੀ ਮੰਨਦੇ ਹਾਂ ਵੀ ਪੁਰਾਣੇ ਨੇ, ਗੱਲ ਮੰਨ ਸਕਦੇ ਹਾਂ ਜਿਹੜੇ ਪੁਰਾਣੇ ਨੇ, ਵੀ ਤੁਸੀਂ ਵੀ ਇੱਕ ਦਿਨ ਪੁਰਾਣੇ ਹੋ, ਤੁਸੀਂ ਵੀ ਦਿਖਾਓ ਵੀ ਆਪਾਂ ਕੰਮ ਕਰ ਸਕਦੇ ਹਾਂ ਕਿ ਨਾ ਕਰ ਸਕਦੇ ਹਾਂ। ਬਣਾਉਣ ਨੂੰ ਕੋਈ ਵੱਡੀ ਗੱਲ ਨਹੀਂ ਵੀਰੇ, ਬੰਦੇ ਦੀ ਕੰਮ ਬਣਾਏ ਹੋਏ ਨੇ, ਬੰਦੇ ਦੀ ਸੋਚ ਆ। ਤੁਸੀਂ ਆਹ ਲਾ ਲਓ ਵੀ ਦਹੀਂ ਵੀ ਬਣਾਉਣੀ ਆਪਾਂ ਨੇ, ਉਹ ਬੰਦਾ ਆਪ ਤਿਆਰ ਕਰੂਗਾ। ਆਪਦੇ ਤਾਂ ਤਿਆਰ ਹੁੰਦੀ ਨਾ, ਜੇ ਤੁਸੀਂ ਬਣਾਓਗੇ ਇਹਨੂੰ, ਦੁੱਧ ਨੂੰ ਉਬਾਲੋਗੇ, ਉਬਾਲੀ ਦਓਗੇ, ਜਾਗ ਲਾਓਗੇ, ਤਾਂ ਹੀ ਦਣੀ ਦਹੀਂ ਬਣੂਗੀ। ਐਂ ਤਾਂ ਬਣਨੀ ਲੱਗ ਰਹੀ ਬੈਠੇ ਬੈਠੇ ਬਣ ਜੂਗੀ, ਖੱਟੀ ਹੋ ਜਾਊ ਤਾਂ ਦੁੱਧ ਖਰਾਬ ਹੋ ਜਾਊਗਾ। ਜੇ ਬਣਾਓਗੇ ਤਾਂ ਸਭ ਕੁਛ ਬਣ ਜਾਊਗਾ।
ਬਸ ਜਿਹੜਾ ਵੀਡੀਓ ਦਾ ਆਪਾਂ ਮਕਸਦ ਆ ਵੀ ਆਪਾਂ ਕੇਰਾਂ ਆਪਣੇ ਜਿਹੜਾ ਦੇਸ਼ 'ਚ ਟਰਾਈ ਕਰੀਏ, ਵੀ ਆਪਾਂ ਪਹਿਲੀ ਯਾਰ ਸੋਚਣਾ ਕਰੀਏ ਯਾਰ ਉਹਦਾ ਕੁਛ ਬਣਦਾ ਨਹੀਂ, ਕੁਛ ਬਣਦਾ ਨਹੀਂ। ਉਹ ਯਾਰ ਪਹਿਲੇ ਦਿਨ ਕੁਛ ਨਹੀਂ ਬਣਦਾ ਹੁੰਦਾ। ਤੁਸੀਂ ਉੱਥੇ ਵੀ ਜਾ ਕੇ ਕਰੋਗੇ, ਉੱਥੇ ਸਟਾਰਟਿੰਗ ਕਰੋਗੇ ਯਾਰ, ਰੂਮ ਲਵੋਗੇ ਕਿਰਾਏ 'ਤੇ, ਹੋਰ ਕਰੋਗੇ, ਉੱਥੇ ਖਰਚੇ ਬਹੁਤ ਨੇ ਯਾਰ। ਜਿਹੜਾ ਪੱਚੀ ਲੱਖ ਨਾ, ਪੱਚੀ ਲੱਖ ਦਾ ਪੱਚੀ ਹਜ਼ਾਰ ਵਰਗਾ ਉੱਥੇ ਦਾ, ਐਂ ਸਮਝ ਲਓ। ਕੰਮ ਵੀ ਨਹੀਂ ਮਿਲਦੇ ਉੱਥੇ, ਜਿਹਨੂੰ ਬੰਦੇ ਨੇ ਕੰਮ ਨਹੀਂ ਮਿਲਦਾ, ਰਹਿਣਾ, ਖਾਣਾ ਪੀਣਾ, ਕੱਪੜਾ ਸਾਰਾ ਬਹੁਤ ਔਖਾ ਉੱਥੇ। ਐਂ ਤਾਂ ਹੈ ਨਹੀਂ ਵੀ ਆਪਣੇ ਮਾਂ ਬਾਪ ਹੁੰਦੇ ਨੇ ਵੀ ਆਪਾਂ ਮਾਂ ਬਾਪ ਦੀ ਚੀਜ਼ ਲੈ ਲਾਂਗੇ। ਸਾਰਾ ਕੁਛ ਬਾਈ ਆਪਾਂ ਨੂੰ ਪਤਾ ਮੁੱਲ ਦਾ ਉੱਥੇ। ਕੋਈ ਐਂ ਤਾਂ ਹੁੰਦਾ ਨਹੀਂ ਵੀ ਆਪਾਂ ਨੂੰ ਉੱਥੇ ਕੋਈ ਚੀਜ਼ ਦੇ ਦੂਗਾ ਬਈ। ਉਹ ਵੀ ਜਿਹੜੇ ਆਪਣੇ ਪੁਰਾਣੇ ਮਿੱਤਰ ਭਾਈ ਭੈਣ ਗਏ ਹੋਏ ਨੇ, ਉਹਨਾਂ ਵੀ ਔਖਾ, ਕਿਉਂ ਉੱਥੇ ਕੋਈ ਜ਼ਮੀਨ ਤਾਂ ਹੁੰਦੀ ਨਹੀਂ ਵੀ ਠੇਕਾ ਹੋਊਗਾ ਵੀ ਐਂ ਕਰਕੇ ਵੀ ਆਪਾਂ ਨੂੰ ਚਲੋ ਭਲਾ ਸਮਾਨ ਦੇ ਦੂਗਾ ਖਾਣ ਪੀਣ ਦਾ। ਉਹ ਵੀ ਵਿਚਾਰੇ ਦਿਹਾੜੀ ਕਰਦੇ ਨੇ। ਵੀ ਆਪਾਂ ਉਰੇ ਸਟਾਰਟਿੰਗ ਕਰੀਏ ਯਾਰ, ਕੇਰਾਂ ਟਰਾਈ ਤਾਂ ਕਰੋ ਮੇਰੇ ਕਹੇ ਤੋਂ। ਜਿਹੜਾ ਨਾ ਕੰਮ ਚੱਲਿਆ ਤਾਂ ਤੁਹਾਡੇ ਲਈ ਯਾਰ ਵੀਜ਼ਾ ਲਵਾ ਕੇ ਆਪਦਾ ਪਾਸਪੋਰਟ ਦੇ ਕੇ ਜਾਓ ਬਾਹਰ, ਜਿਹੜੀ ਕੰਟਰੀ ਨੇ ਜਾਣਾ। ਆਪਾਂ ਰੋਕਦੇ ਤੁਹਾਨੂੰ? ਰੋਕਣਾ ਆਪਾਂ ਕੌਣ ਹੁੰਦੇ ਹਾਂ? ਤੁਹਾਡਾ ਦਿਮਾਗ ਆ ਯਾਰ, ਤੁਹਾਡਾ ਉਹ ਆ, ਤੁਹਾਡਾ ਹੌਸਲਾ, ਜਿੱਥੇ ਮਰਜ਼ੀ ਜਾਓ, ਆਪਾਂ ਇਹ ਨਹੀਂ ਕਹਿੰਦੇ। ਪਰ ਕੇਰਾਂ ਦਾ ਟਰਾਈ ਕਰੋ ਨਾ, ਕੋਈ ਵੀ ਕੰਮ ਟਰਾਈ ਕਰੋ। ਮੈਂ ਇੱਕ ਮੈਨੂੰ ਇੱਕ ਗੱਲ ਦੱਸੀ ਸੀ ਕਿਸੇ ਬੰਦੇ ਨੇ, ਮੈਂ ਤੁਹਾਨੂੰ ਛੋਟੀ ਜਿਹੀ ਸਟੋਰੀ ਆ ਉਹ। ਇੱਕ ਬਾਣੀਏ ਦੇ, ਜਿਹੜੇ ਆਪਣੇ ਦੁਕਾਨਦਾਰ ਹੁੰਦੇ, ਸੇਠ ਜੀ ਹੁੰਦੇ ਨੇ, ਬਾਣੀਏ ਦੇ, ਉਹ ਉਹਦੇ ਲਵੇ ਆ ਗਏ। ਕਿਉਂ ਬਈ ਕਹਿੰਦਾ ਟੱਕਰਾਂ ਮਾਰ ਰਿਹਾ? ਉਹ ਕਹਿੰਦਾ ਬਾਈ ਕੀ ਕਰੀਏ ਯਾਰ, ਕਹਿੰਦਾ ਆਪਣੇ ਜ਼ਮੀਨ ਦੇ ਕਹਿੰਦਾ ਤਿੰਨ ਕਿੱਲੇ ਨੇ, ਸਿਰਫ ਤਿੰਨ ਕਿੱਲੇ। ਅੱਛਾ, ਜੇ ਕਹਿੰਦਾ ਸਾਡੀ ਗੱਲ ਮੰਨੇ। ਉਹ ਕਹਿੰਦਾ ਬਾਈ ਦੱਸੋ ਕੀ ਗੱਲ ਮੰਨੀ ਤੁਹਾਡੀ? ਕਹਿੰਦਾ ਤੂੰ ਐਂ ਕਰ ਫਿਰ। ਉਹ ਕਹਿੰਦਾ ਦੱਸੋ ਬਾਈ। ਕਹਿੰਦੇ ਉਹ ਬਾਣੀਏ ਕਹਿੰਦੇ ਵੀ ਤੂੰ ਆਪਦੇ ਜਿਹੜੇ ਤਿੰਨ ਦੇ ਤਿੰਨ ਕਿੱਲੇ ਵੇਚ ਦੇ। ਬਾਈ ਉਹ ਦੇਖ ਕੇ ਡਰ ਗਿਆ, ਕਿਉਂਕਿ ਜਿਹੜੀ ਜ਼ਮੀਨ ਹੁੰਦੀ ਆਪਣੀ ਮਾਂ ਹੁੰਦੀ, ਆਪਾਂ ਨੂੰ ਪਤਾ ਹੀ ਆ, ਵੇਚਣੀ ਤਾਂ ਬਹੁਤ ਦੂਰ ਦੀ ਗੱਲ, ਆਪਾਂ ਸੋਚ ਵੀ ਨਹੀਂ ਸਕਦੇ। ਉਹ ਬੰਦਾ ਉਦੋਂ ਵੇਚਦਾ ਜਦੋਂ ਉਹਨੂੰ ਸਰਦਾ ਨਹੀਂ ਹੈਗਾ। ਇਹਦਾ ਗੱਲ ਆਪਾਂ ਮੰਨਦੇ ਹਾਂ ਵੀ ਹਰੇਕ ਬੰਦਾ ਤਾਂ ਨਹੀਂ ਵੀ ਐ ਛੇਤੀ ਵੇਚਦਾ। ਉਹ ਬੰਦਾ ਉਦੋਂ ਵੇਚਦਾ ਜਦੋਂ ਉਹਦੀ ਕੋਈ ਮਜਬੂਰੀ ਹੁੰਦੀ ਹੈ ਵੱਡੀ ਸਾਰੀ। ਅਤੇ ਬਈ ਘਰੇ ਵਗ ਗਿਆ, ਮਾਤਾ ਲਵੇ ਵਗ ਗਿਆ। ਮਾਤਾ ਵਿਚਾਰੀ ਕੁਛ ਕੁਛ ਕਿਹਾ ਨਹੀਂ, ਚਲੋ ਵੀ ਚਲੋ ਉਹ ਕਹਦਾ ਹੋਊਗਾ। ਉਹ ਆ ਕੇ ਡੈਡੀ ਨੇ ਪੁੱਛਿਆ, ਡੈਡੀ ਗੁੱਸੇ ਹੋ ਗਿਆ, ਡੈਡੀ ਲੜ ਪਿਆ ਵੀ ਪੁੱਤ ਅਸੀਂ ਤਾਂ ਐਨੀ ਦੀ ਜ਼ਮੀਨ ਵੇਚੀ ਨਹੀਂ, ਤੂੰ ਤਿੰਨ ਦੇ ਤਿੰਨ ਕਿੱਲੇ ਤੇ ਲੈ ਜ਼ਮੀਨ ਦੇ ਨੇ, ਤੂੰ ਸਾਰੀ ਵੇਚਣਾ ਕਹਿੰਦਾ। ਉਹ ਕਹਿੰਦਾ ਪਾਪੇ ਫਿਰ ਕਹਿੰਦੇ ਨੇ ਉਹ ਉਹ ਕਹਿੰਦਾ ਐਂ ਤਾਂ ਕਹਿੰਦੇ ਹੁੰਦੇ ਨੇ। ਉਹ ਪਾਪਾ ਕਹਿੰਦਾ ਕੇਰਾਂ ਤੁਸੀਂ ਕਹਿੰਦਾ ਗੱਲ ਮੇਰੀ ਮੰਨ ਲਓ। ਚੱਲ ਬਈ ਇਹਦੇ ਮਾਂ ਬਾਪ ਮੰਨ ਲੈਂਦੇ ਗੱਲ, ਵਿਚਾਰੇ ਮੰਨ ਲੈਂਦੇ ਗੱਲ। ਫਿਰ ਉਹ ਤਿੰਨ ਦੇ ਤਿੰਨ ਤਿੰਨ ਕਿੱਲੇ ਵੇਚ ਦਿੰਦੇ ਨੇ।
ਤਿੰਨ ਤਿੰਨ ਕਿੱਲੇ ਵੇਚ ਕੇ ਉਹਨੂੰ ਦੁਕਾਨ ਦਵਾਉਂਦਾ ਕਿਸੇ ਸ਼ਹਿਰ 'ਚ ਜਾ ਕੇ, ਉੱਥੇ ਉਹਨੂੰ ਏਜੰਸੀ ਦਵਾਉਂਦਾ ਟਰੈਕਟਰਾਂ ਦੀ, ਜਿਹੜੇ ਆਪਾਂ ਐਸ ਟਰੈਕਟਰ ਹੁੰਦੇ ਨੇ। ਉਹਨੂੰ ਪਹਿਲਾਂ ਦੁਕਾਨ ਜ- ਦੁਕਾਨ ਦਵਾ ਕੇ, ਏਜੰਸੀ ਤਾਂ ਬਾਅਦ 'ਚ ਆਉਂਦੀ ਆ, ਦੁਕਾਨ ਦਵਾਉਣ ਦਾ ਇੱਕ ਟਰੈਕਟਰ ਲੈ ਕੇ ਆਉਂਦੇ ਨੇ, ਵਿਕ ਜਾਂਦੇ ਨੇ, ਇੱਕ ਟਰੈਕਟਰ ਲੈ ਆਉਂਦੇ ਨੇ, ਵਿਕ ਜਾਂਦੇ ਨੇ। ਐਂ ਕਰਦੇ ਕਰਦੇ ਥਾਂ ਘੱਟ ਰਹਿ ਜਾਂਦਾ। ਉਹ ਬਾਈ ਕਹਿੰਦਾ ਫਿਰ ਕੀ ਕਰੀਏ? ਕਹਿੰਦਾ ਜ਼ਮੀਨ ਤਾਂ ਆਪਣੇ ਨੇ ਵਿਕਿਆ ਤੀ। ਉਹ ਕਹਿੰਦਾ ਫਿਰ ਐਂ ਕਰ, ਹੋਰ ਥਾਂ 'ਤੇ ਜ਼ਮੀਨ ਲੈ, ਤੂੰ ਕਿੱਲੇ ਢਾਈ ਲੈ, ਕਿਉਂਕਿ ਉਹਦੇ ਲਈ ਇੰਨੇ ਪੈਸੇ ਹੋ ਜਾਂਦੇ ਨੇ ਵੀ ਉਹਦੇ ਨਾਲ ਢਾਈ ਕਿੱਲੇ ਬੰਦਾ ਹੋਰ ਲੈ ਲੈਂਦਾ। ਉਹਦੇ ਲਈ ਜ਼ਮੀਨ ਵੇਚਣ ਤੋਂ ਬਾਅਦ ਵੀ ਪੰਜਾਹ ਅੱਠ ਲੱਖ ਰੁਪਈਆ ਹੁੰਦਾ ਜ਼ਮੀਨ ਦਾ, ਪੈਸਿਆਂ ਦਾ, ਜਿਹੜੇ ਟਰੈਕਟਰ ਤੋਂ ਕਮਾਏ ਹੁੰਦੇ ਨੇ ਐਸ ਟਰੈਕਟਰ ਵੇਚ ਵੇਚ। ਉਹ ਫਿਰ ਉੱਥੋਂ ਬੰਦਾ ਹੋਰ ਕਰਦਾ, ਜਦੋਂ ਜਦੋਂ ਥਾਂ ਵੱਧ ਜਾਂਦਾ ਉਹਨੂੰ ਪਾ ਲੈਂਦਾ। ਉਦੋਂ ਬਾਅਦ ਉਹਦਾ ਜਿਹੜਾ ਕੰਮ ਆ, ਮਤਲਬ ਜੇ ਥਾਂ ਜ਼ਿਆਦਾ ਹੋ ਜਾਂਦਾ, ਛੋਟੀ ਦੁਕਾਨ 'ਤੇ ਟਰੈਕਟਰ ਕਿੰਨੇ ਖੜ੍ਹਦੇ ਨੇ? ਇੱਕ, ਦੋ, ਤਿੰਨ, ਚਾਰ ਟਰੈਕਟਰ ਖੜ੍ਹ ਜਾਣਗੇ। ਜੇ ਖਾਸਾ ਗਾ ਥਾਂ ਆਉਂਦਾ ਨਾ, ਉਹ ਟਰੈਕਟਰ ਬਹੁਤ ਜ਼ਿਆਦਾ ਖੜ੍ਹਦੇ ਨੇ। ਐਸ ਟਰੈਕਟਰ ਦੀ ਗੱਲ ਕਰ ਰਿਹਾ ਮੈਂ। ਅਤੇ ਉਹ ਕੰਮ ਇੰਨਾ ਬੰਦਾ ਵਧੀਆ ਚੱਲਦਾ, ਇੰਨਾ ਵਧੀਆ ਚੱਲਦਾ, ਅੱਜ ਦਸ ਕਿੱਲੇ ਦਾ ਮਾਲਕ ਆ। ਜੇ ਕੰਮ ਕਰਨਾ ਦੀ ਕਦੇ ਵੀ ਹਾਰ ਨਹੀਂ ਹੁੰਦੀ। ਇਹ ਵੀਡੀਓ ਬਸ ਇੰਨਾ ਹੀ, ਬਾਕੀ ਆਪਾਂ ਨਵੀਂ ਵੀਡੀਓ ਬਣਾਵਾਂਗੇ। ਤੁਹਾਡਾ ਦੇਖਣ ਲਈ ਧੰਨਵਾਦ ਜੀ। ਦੋਸਤੋ, ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ ਜੀ। ਆਪਾਂ ਨੈਕਸਟ ਵੀਡੀਓ ਕੋਈ ਹੋਰ ਪਾਰਟ 'ਤੇ ਲੈ ਕੇ ਆਵਾਂਗੇ। ਅਤੇ ਜਿਹੜੇ ਸਾਨੂੰ ਪਾਰਟ ਚੰਗਾ ਲੱਗਿਆ, ਤੁਹਾਨੂੰ ਵਧੀਆ ਲੱਗੀ ਵੀਡੀਓ, ਤੇ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਇਸ ਤਰ੍ਹਾਂ ਦੇ ਪਾਰਟ ਆਪਾਂ ਨਿਊ ਤੇ ਨਿਊ ਲੈ ਕੇ ਆਵਾਂਗੇ। ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।